ਇਹ ਬਿਲਡਿੰਗ ਨੂੰ ਬਣਾਉਣ ਤੇ ਜਿਹੜੀ ਇਹ ਤੇ ਲਾਗਤ ਆਈ, ਉਹ ਕਰੀਬ ਡੇਢ ਬਿਲੀਅਨ ਡਾਲਰ ਆਈ ਆ। ਇੰਡੀਅਨ ਰੁਪਈਏ ਵਿੱਚ ਤੁਸੀਂ ਇਹਨੂੰ ਜੇ ਕਨਵਰਟ ਕਰੋ ਤਾਂ ਤਕਰੀਬਨ ਅਰਬਾਂ ਖਰਬਾਂ ਰੁਪਈਆ ਬਣ ਸਕਦਾ ਹੈ। ਕੋਈ ਛਾਲ ਮਾਰਦਾ ਹੈ ਤਾਂ ਤੇਰਾਂ ਸਕਿੰਟ ਦੇ ਵਿੱਚ ਬੰਦਾ ਹੇਠਾਂ ਧਰਤੀ ਤੇ ਡਿੱਗਦਾ ਜੇ। ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬ ਸਟੋਰੀ ਤੇ ਅੱਜ ਆਪਾਂ ਗੱਲ ਕਰਾਂਗੇ Burj Khalifa ਦੀ। Burj Khalifa ਦੁਬਈ ਦੀ ਹੀ ਨਹੀਂ, ਦੁਨੀਆ ਦੀ ਸਭ ਤੋਂ ਉੱਚੀ ਬਿਲਡਿੰਗ ਹੈ। ਇਸ ਦੀ ਅੱਠ ਸੌ ਅਠਾਈ ਮੀਟਰ ਉਚਾਈ ਹੈ ਤੇ ਦੋ ਸੌ ਇਹਦੇ ਵਿੱਚ ਅ, ਬਿਲਡਿੰਗਾਂ ਨੇ। ਦੋ ਸੌ ਬਿਲਡਿੰਗਾਂ ਦੇ ਵਿੱਚੋਂ ਇੱਕ ਸੌ ਸੱਠ ਬਿਲਡਿੰਗਾਂ ਵਿੱਚ ਲੋਕ ਰਹਿੰਦੇ ਨੇ ਜਾਂ ਕੋਈ ਕਾਰੋਬਾਰ ਕਰਦੇ ਨੇ ਜਾਂ ਉਹਨਾਂ ਦੀ ਰਿਹਾਇਸ਼ ਆ, ਤੇ ਜਿਹੜੀਆਂ ਚਾਲੀ ਬਿਲਡਿੰਗਾਂ ਨੇ, ਚਾਲੀ ਬਿਲਡਿੰਗਾਂ ਵਿੱਚ ਟੈਕਨੀਕਲ ਕੰਮ ਕੀਤਾ ਜਾਂਦਾ ਹੈ। ਇਸ ਨੂੰ ਬਣਾਉਣ ਲਈ ਸਾਢੇ ਪੰਜ ਸਾਲ ਦਾ ਸਮਾਂ ਲੱਗਾ। ਅਕਤੂਬਰ ਦੋ ਹਜ਼ਾਰ ਨੌਂ ਵਿੱਚ ਇਹ ਬਣ ਕੇ ਪੂਰੀ ਤਰ੍ਹਾਂ ਤਿਆਰ ਹੋਈ। ਉੱਨੀ ਸੌ ਨੱਬੇ ਤੱਕ ਦੁਬਈ ਦੀ ਇਕਨੋਮੀ ਆ, ਜੋ ਉਸ ਨੂੰ ਪੈਸਾ ਇਨਕਮ ਆਉਂਦੀ ਸੀ, ਉਹ ਫਿਸ਼ਿੰਗ ਤੋਂ ਆਉਂਦੀ ਸੀ ਜਾਂ ਉਹ ਅ, ਸਮੁੰਦਰਾਂ ਦੇ ਵਿੱਚੋਂ ਹੀਰੇ ਮੋਤੀ ਚੁਗਦੇ ਸਨ, ਉਸ ਤੋਂ ਹੀ ਆਉਂਦੀ ਸੀ। ਉੱਨੀ ਸੌ ਨੱਬੇ ਤੋਂ ਬਾਅਦ ਇਹਨਾਂ ਨੇ ਸੋਚਣਾ ਸ਼ੁਰੂ ਕੀਤਾ ਕਿ ਇੱਥੇ ਇੱਕ ਟੂਰਿਜ਼ਮ ਪਲੇਸ ਵੱਡਾ ਬਣਾਇਆ ਜਾ ਸਕਦਾ ਹੈ, ਜਿੱਥੋਂ ਵਰਲਡ ਦੇ ਪੂਰੇ ਦੇਸ਼ ਦੇ ਲੋਕ ਇੱਥੇ ਆ ਸਕਦੇ ਹਨ ਤੇ ਆਪਾਂ ਉਸ ਚੀਜ਼ ਤੋਂ ਵੀ ਕਮਾਈ ਕਰ ਸਕਦੇ ਹਨ। ਉਸ ਤੋਂ ਬਾਅਦ ਇਹਨਾਂ ਨੇ ਉਹ ਬਿਲਡਿੰਗ ਦੀ ਪਲੈਨਿੰਗ ਕਰਨੀ ਸ਼ੁਰੂ ਕੀਤੀ। ਸ਼ੁਰੂਆਤ ਦੇ ਵਿੱਚ ਇਹਨਾਂ ਨੇ ਪਲਾਨ ਕੀਤਾ ਕਿ ਸਾਢੇ ਪੰਜ ਸੌ ਲੰਮੀ ਭਾਵ ਉੱਚੀ ਬਿਲਡਿੰਗ ਬਣਾਈ ਜਾਵੇਗੀ, ਪਰ ਹੌਲੀ ਹੌਲੀ ਜਦੋਂ ਇਹ ਬਿਲਡਿੰਗ ਬਣਾਉਣ ਲੱਗੇ, ਇਹ ਪਲਾਨ ਅੱਠ ਸੌ ਅਠਾਈ ਮੀਟਰ ਤੱਕ ਪਹੁੰਚ ਗਿਆ। ਇਹ ਬਿਲਡਿੰਗ ਨੂੰ ਬਣਾਉਣ ਤੇ ਜਿਹੜੀ ਇਹ ਤੇ ਲਾਗਤ ਆਈ, ਉਹ ਕਰੀਬ ਡੇਢ ਬਿਲੀਅਨ ਡਾਲਰ ਆਈ ਆ। ਇੰਡੀਅਨ ਰੁਪਈਏ ਵਿੱਚ ਤੁਸੀਂ ਇਹਨੂੰ ਜੇ ਕਨਵਰਟ ਕਰੋ ਤਾਂ ਤਕਰੀਬਨ ਅਰਬਾਂ ਖਰਬਾਂ ਰੁਪਈਆ ਬਣ ਸਕਦਾ ਹੈ। ਇਸ ਨੂੰ ਬਣਾਉਣ ਲਈ ਬਾਰਾਂ ਹਜ਼ਾਰ ਵਰਕਰ ਨੇ ਕੰਮ ਕੀਤਾ। ਸੌ ਤੋਂ ਵੱਧ ਦੇਸ਼ਾਂ ਵਿੱਚੋਂ ਉਹ ਕਰਮਚਾਰੀ ਲਿਆ ਕੇ ਇੱਥੇ ਕੰਮ ਲਈ ਲਾਏ ਗਏ, ਜਿਨ੍ਹਾਂ ਨੇ ਇਸ ਤੇ ਕੰਮ ਕੀਤਾ। ਇਸ ਤੋਂ ਪਹਿਲਾਂ ਦੁਨੀਆ ਦੀ ਸਭ ਤੋਂ ਉੱਚੀ ਬਿਲਡਿੰਗ ਚੀਨ ਦੇ ਵਿੱਚ ਸੀ, ਜਿਹਦਾ ਨਾਮ ਟਾਈਪਾਈ ਸੀ। ਇਸ ਤੋਂ ਬਾਅਦ ਇਹ Burj Khalifa ਅ, ਦੁਨੀਆ ਦੀ ਸਭ ਤੋਂ ਉੱਚੀ ਬਿਲਡਿੰਗ ਬਣੀ ਹੈ। ਇਹਦੀ ਜਿਹੜੀ ਪਲੈਨਿੰਗ, ਇਹਦਾ ਨਕਸ਼ਾ ਬਿੱਲ ਬੇਕਰ ਨਾਮਕ ਦੇ ਵਿਅਕਤੀ ਨੇ ਤਿਆਰ ਕੀਤਾ। ਇਹ ਵਾਈ ਸ਼ੇਪ ਦਾ ਹੈ। ਜਦੋਂ ਆਪਾਂ ਉੱਪਰੋਂ ਇਹਨੂੰ ਵੇਖੀਏ ਤੇ ਵਾਈ ਸ਼ੇਪ ਦਾ ਹੈ। ਇਹ ਤੂਫਾਨ, ਭੁਚਾਲ ਦੇ ਝਟਕੇ, ਕੋਈ ਮੀਂਹ, ਹਨੇਰੀ, ਹੜ੍ਹ ਕੁਝ ਵੀ ਆਵੇ, ਉਸ ਨੂੰ ਇਹ ਸਹਿ ਸਕਦਾ ਹੈ। ਇਸ ਦੀ ਇੰਨੀ ਸਮਰੱਥਾ ਹੈ। ਇਸ ਦਾ ਜਿਹੜਾ ਬੇਸ ਆ ਨਾ, ਜਿਹੜਾ ਇਹਦਾ ਆਪਾਂ ਨੀਂਹ ਕਹਿੰਦੇ ਆ, ਨੀਂਹ ਬਹੁਤ ਮਜ਼ਬੂਤ ਆ। ਕਹਿੰਦੇ ਆ ਕਿ ਜੇ ਨੀਂਹ ਮਜ਼ਬੂਤ ਹੋਵੇ ਤੇ ਉੱਤੇ ਜਿਹੜਾ ਕੁਛ ਮਰਜ਼ੀ ਛ- ਛੱਤੀ ਜਾਓ, ਉਹਨੂੰ ਪਰਵਾਹ ਨਹੀਂ ਹੈ। ਇਸ ਕਰਕੇ ਇਹਦਾ ਜਿਹੜਾ ਕੰਕਰੀਟ ਆ, ਸਪੈਸ਼ਲ ਤਰ੍ਹਾਂ ਨਾਲ ਤਿਆਰ ਕਰਕੇ ਇਹਦਾ ਜਿਹੜਾ ਬੇਸ ਆ ਹੇਠਾਂ, ਉਹ ਬਹੁਤ ਮਜ਼ਬੂਤ ਬਣਾਇਆ ਗਿਆ। ਹੁਣ ਇੱਥੇ ਸਵਾਲ ਅਕਸਰ ਹੀ ਆਪਾਂ ਨੂੰ ਦਿਮਾਗ ਦੇ ਵਿੱਚ ਆਊਗਾ ਕਿ ਜੇਕਰ ਇੱਥੇ ਅੱਗ ਲੱਗ ਜਾਈ ਜਾਂਦੀ ਆ ਤੇ ਉੱਪਰੋਂ ਆਪਾਂ ਬੰਦਾ ਥੱਲੇ ਕਿਵੇਂ ਆਊਗਾ, ਉਹਦਾ ਕੋਈ ਸੋਰਸ ਕੀ ਹੋਊਗਾ? ਉਹਦਾ ਤਾਂ ਇੰਨਾ ਇਹਨਾਂ ਨੇ ਦਿਮਾਗ ਲਾ ਕੇ ਸੋਰਸ ਤਿਆਰ ਕੀਤਾ ਕਿ ਪੱਚੀ ਬਿਲਡਿੰਗਾਂ ਤੋਂ ਬਾਅਦ ਇੱਕ ਇਦਾਂ ਦਾ ਸੇਫ ਏਰੀਆ ਬਣਾਇਆ ਕਿ ਉੱਥੇ ਅੱਗ ਪਹੁੰਚ ਹੀ ਨਹੀਂ ਸਕਦੀ। ਤਕਰੀਬਨ ਚਾਰ ਤੋਂ ਪੰਜ ਘੰਟੇ ਉੱਥੇ ਅੱਗ ਨਹੀਂ ਪਹੁੰਚ ਸਕਦੀ। ਫਿਰ ਦੂਜੀ ਗੱਲ ਹੈ, ਜਿਹੜੀਆਂ ਪੌੜੀਆਂ ਤੇ ਕੰਕਰੀਟ ਲਾਇਆ ਨਾ ਇਹਨਾਂ ਨੇ, ਕ- ਮਸਾਲਾ ਸੀਮੈਂਟ ਜਿਹਨੂੰ, ਉਸ ਨੂੰ ਘੱਟੋ ਘੱਟ ਦੋ ਘੰਟੇ ਅੱਗ ਪੈਂਦੀ ਨਹੀਂ ਗੀ। ਉਹ ਇਦਾਂ ਦਾ ਸੀਮੈਂਟ ਪੌੜੀਆਂ ਤੇ ਲਾਇਆ, ਜਿਹੜੀਆਂ ਉੱਥੇ ਪੌੜੀਆਂ ਵਰਤਦੀਆਂ ਨੇ। ਇਸ ਕਰਕੇ ਜਿਹੜੀ ਇਹਦੇ ਜੋ ਧੂੰਆਂ ਨਿਕਲਣਾ ਜਾਂ ਅੱਗ ਪੈਣੀ, ਉਹ ਤਾਂ ਬਹੁਤ ਹੀ ਜ਼ਿਆਦਾ ਸੇਫ ਤੇ ਧਿਆਨ ਵਿੱਚ ਰੱਖ ਕੇ ਬਿਲਡਿੰਗ ਨੂੰ ਤਿਆਰ ਕੀਤਾ ਗਿਆ ਹੈ।
ਇਹ ਜਿਹੜੀ Burj Khalifa ਦੀ ਇਮਾਰਤ ਆ, ਇਹਦੇ ਵਿੱਚ ਬਾਰਾਂ ਲੱਖ ਐਲ ਈ ਡੀ ਲੱਗੀਆਂ ਹੋਈਆਂ ਨੇ, ਯਾਨੀ ਕਿ ਪੂਰੇ ਵਰਲਡ ਦੀ ਵੱਡੀ ਐਲ ਈ ਡੀ ਇਹਦੇ ਵਿੱਚ ਲੱਗੀ ਹੋਈ ਨੇ। ਇਹਦੇ 'ਚ ਆਪਾਂ ਕਹਿ ਲਈਏ ਜੇ ਪ੍ਰੋਜੈਕਟਰ ਜਾਂ ਲੇਜ਼ਰ ਸ਼ੋਅ ਨਾਲ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ, ਇਹ ਲੇਜ਼ਰ ਸ਼ੋਅ ਜਾਂ ਪ੍ਰੋਜੈਕਟਰ ਨਹੀਂ ਲੱਗਦਾ, ਇਹਦੇ ਵਿੱਚ ਐਲ ਈ ਡੀ ਲੱਗੀ ਹੋਈ ਹੈ ਜਿਸ ਦੀ ਲਾਈਟ ਆਪਾਂ ਦੇਖਦੇ ਹਾਂ, ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੇ ਫਿਲਮਾਂ ਦੇ ਟ੍ਰੇਲਰ ਵਿਖਾਏ ਜਾਂਦੇ ਆ ਜਾਂ ਕੋਈ ਐਡਵਰਟਾਈਜ਼ਮੈਂਟ ਜਾਂ ਕਿਸੇ ਝੰਡੇ ਨੂੰ ਰੀਪ੍ਰਜੈਂਟ ਕਿਸੇ ਦੇਸ਼ ਦੇ ਨੂੰ ਕੀਤਾ ਜਾਂਦਾ, ਕਿਸੇ ਵੀ ਮੂਵਮੈਂਟ ਨੂੰ ਇਸ ਐਲ ਈ ਡੀ ਨਾਲ ਹੀ ਰੀਪ੍ਰਜੈਂਟ ਕੀਤਾ ਜਾਂਦਾ ਹੈ। ਦੁਬਈ ਦੇ ਵਿੱਚ ਤਾਂ Burj Khalifa ਇੰਨੀ ਉੱਚੀ ਬਿਲਡਿੰਗ ਬਣ ਗਈ, ਹੋਰ ਦੇਸ਼ਾਂ ਨੇ ਵੀ ਬਹੁਤ ਯਤਨ ਕੀਤੇ, ਕਿਉਂ ਨਹੀਂ ਬਣਦੀ ਉਹਨਾਂ ਕੋਲ ਉੱਚੀ ਬਿਲਡਿੰਗ? ਕਿਉਂਕਿ ਇਸ ਨੂੰ ਬਣਾਉਣ ਵਾਸਤੇ ਬਹੁਤ ਸਾਰਾ ਪੈਸਾ ਚਾਹੀਦਾ ਹੈ, ਬਹੁਤ ਮਟੀਰੀਅਲ ਚਾਹੀਦਾ ਹੈ, ਬਹੁਤ ਉਹਦੀ ਤ- ਸਤ੍ਹਾ ਮਜ਼ਬੂਤ ਚਾਹੀਦੀ ਹੈ। ਕ- ਕਈ ਦੇਸ਼ਾਂ ਨੇ ਇਸ ਨੂੰ ਬਣਾਉਣ, ਇਸ ਤੋਂ ਉੱਚੀ ਬਿਲਡਿੰਗ ਬਣਾਉਣ ਬਾਰੇ ਕਾਰਜ ਸ਼ੁਰੂ ਵੀ ਕੀਤੇ, ਕਈਆਂ ਨੇ ਹਜੇ ਸੋਚ ਵੀ ਰਹੇ ਆ, ਕਈਆਂ ਨੇ ਉਹ ਕਾਰਜ ਸ਼ੁਰੂ ਕੀਤੇ, ਅੱਧ ਵਿਚਕਾਰ ਹੀ ਛੱਡੇ ਗਏ ਕਾਰਜ। ਯਾਨੀ ਕਿ ਕਹਿਣ ਦਾ ਮਤਲਬ ਕਿ ਦੁਬਈ ਤੋਂ ਬਾਅਦ ਜੇਕਰ Burj Khalifa ਜਾਂ ਇਸ ਤੋਂ ਉੱਚੀ ਇਮਾਰਤ ਜੇ ਕੋਈ ਬਣਾਉਣਾ ਚਾਹੁੰਦਾ ਜਾਂ ਚਾਹ ਰਿਹਾ, ਉਸ ਤੋਂ ਸਿਰੇ ਨਾ ਤਾਂ ਲੱਗੀ ਆ, ਨਾ ਕਿਸੇ ਦੇ ਲਾਉਣ ਦੀ ਸਮਰੱਥਾ ਹੈ। ਜੇਕਰ Burj Khalifa ਤੋਂ ਕੋਈ ਛਾਲ ਮਾਰਦਾ ਹੈ ਤਾਂ ਤੇਰਾਂ ਸਕਿੰਟ ਦੇ ਵਿੱਚ ਬੰਦਾ ਹੇਠਾਂ ਧਰਤੀ ਤੇ ਡਿੱਗਦਾ। ਜੇ ਹਵਾ ਚੱਲਦੀ ਹੋਵੇ ਤਾਂ ਫਿਰ ਤਕਰੀਬਨ ਵੀਹ ਸਕਿੰਟ ਲੱਗਦੇ ਨੇ ਬੰਦੇ ਨੂੰ ਹੇਠਾਂ ਡਿੱਗਣ ਤੇ। ਕਹਿ ਸਕਦੇ ਹਾਂ ਅੱਧਾ ਮਿੰਟ ਲੱਗਦਾ, ਇੰਨਾ ਰਸਤੇ ਦੇ ਵਿੱਚ ਇੰਨਾ ਸਮਾਂ ਲੱਗਦਾ ਬੰਦੇ ਨੂੰ ਥੱਲੇ ਆਉਣ ਦੇ ਵਿੱਚ। ਇੱਕ ਗੱਲ ਹੋਰ ਆ, ਜਦੋਂ ਸੂਰਜ ਛਿਪ ਜਾਂਦਾ ਨਾ ਉਸ ਜਗ੍ਹਾ ਤੇ, ਤੇ ਜੇਕਰ ਆਪਾਂ Burj Khalifa ਦੀ ਇੱਕ ਸੌ ਛੱਬੀਵੀਂ ਮੰਜ਼ਿਲ ਤੇ ਚੜ੍ਹ ਕੇ ਦੇਖੀਏ ਤੇ ਸੂਰਜ ਆਪਾਂ ਨੂੰ ਦੁਬਾਰਾ ਛਿਪਦਾ ਦਿਖ ਸਕਦਾ ਹੈ। ਇਸ ਤੋਂ ਬਿਨਾਂ ਜੇਕਰ Burj Khalifa ਬਾਰੇ ਤੁਹਾਨੂੰ ਹੋਰ ਵੀ ਕੋਈ ਜਾਣਕਾਰੀ ਆ ਤੇ ਸਾਡੇ ਨਾਲ ਕਮੈਂਟ ਬਾਕਸ ਵਿੱਚ ਸਾਂਝੀ ਜ਼ਰੂਰ ਕਰੋ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਅਜਿਹੀਆਂ ਸਟੋਰੀਆਂ, ਅਜਿਹੀਆਂ ਵੀਡੀਓ ਦੇਖਣੀਆਂ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।